ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ, ਜੋ ਪੰਥ ਵਿੱਚ ਇੱਕ ਬੇਲੋੜਾ ਮਸਲਾ ਬਾਬੇ ਰਣਜੀਤ ਸਿੰਘ ਨੇ ਛੇੜਿਆ ਹੋਇਆ ਹੈ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਭਗਤੀ ਨਹੀਂ ਕੀਤੀ ਬਾਬੇ ਬਕਾਲੇ, ਉਹਨਾਂ ਨੇ ਪ੍ਰਚਾਰ ਕੀਤਾ ਹੈ। ਤੇ ਜਦੋਂ ਤਸੱਲੀ ਨਾ ਹੋਈ, ਤਿੰਨ ਚਾਰ ਸਪਸ਼ਟੀਕਰਨ ਦੀਆਂ ਵੀਡੀਓ ਬਾਬੇ ਰਣਜੀਤ ਸਿੰਘ ਨੇ ਪਾਤੀਆਂ, ਗੱਲ ਫੇਰ ਨਾ ਬਣੀ ਤਾਂ ਚੁੱਕ ਕੇ ਇਹਨੇ ਫਿਰ ਚੰਡੀਗੜ੍ਹ ਵਾਲੇ ਅਮਰੀਕ ਸਿੰਘ ਨੂੰ ਕਹਿ ਤਾ, ਭਾਈ ਤੂੰ ਵੀ ਚੱਲ ਕੇ ਹਿੱਸਾ ਪਵਾ ਲਾ ਝੂਠ ਵਿੱਚ। ਉਹਨੇ ਵੀ ਆਣ ਕੇ ਕੁਫਰ ਤੋਲਿਆ ਅਨੇਕ ਰਾਈਟਰਸ ਨੂੰ ਕੋਟ ਕਰਕੇ, ਤੇ ਗੱਲ ਕਿਹੜੀ ਕਰ ਗਿਆ, ਤਰੀਕ ਦੱਸ ਗਿਆ ਗੁਰਤਾ ਗੱਦੀ ਦੀ, ਜਿਹਦਾ ਕੋਈ ਇਸ਼ੂ ਹੀ ਨਹੀਂ ਸੀਗਾ। ਹੁਣ ਦੇਖੋ, ਇੱਕ ਬੜਾ ਹੀ ਅਥੈਂਟਿਕ ਪ੍ਰੂਫ ਹੈ ਕਿ ਇਹ ਗੁਰਦੁਆਰਾ ਸਾਹਿਬ ਹੈ ਬੜੀ ਸੰਗਤ ਆਸ ਬਹਿਰੋ ਨੀਚੀ ਬਾਗ ਵਾਰਾਣਸੀ, ਤੇ ਇਹਦੇ ਵਿੱਚ ਲਿਖਿਆ ਹੈ ਕਿ आप पंजाब के कई स्थानों से होते हुए दिल्ली, आगरा, मथुरा, कानपुर आदि से होते हुए जनवरी 1666 ईस्वी में ਪ੍ਰਯਾਗ ਤ੍ਰਿਵੇਣੀ ਪਹੁੰਚੇ। ਇਸ ਸਥਾਨ ਤੇ BHORA ਸਾਹਿਬ ਹੈ ਤੇ ਇਸ ਸਥਾਨ ਤੇ ਆਪਣੇ ਬੌਲੀ ਸਾਹਿਬ ਵੀ ਹੈ। ਠੀਕ ਆ ਜੀ। ਤੇ ਦਸਵੇਂ ਪਾਤਸ਼ਾਹ ਨੇ ਆਪਣੀ ਬਾਣੀ ਅੰਦਰ ਇਸ ਚੀਜ਼ ਦੀ ਪ੍ਰੋੜਤਾ ਕੀਤੀ ਹੈ ਕਿ ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤੈ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਇਹ ਮੋਹਰ ਲੱਗ ਗਈ ਹੁਣ ਬਾਣੀ ਦੀ। ਉੱਦਾਂ ਕਹਿੰਦੇ ਹੁੰਦੇ ਬਾਣੀ ਵਿੱਚੋਂ ਮੋਹਰ ਲਾ ਕੇ ਦਿਖਾ ਲਓ, ਤੇ ਹੁਣ ਮਹਾਰਾਜ ਨੇ ਸਪਸ਼ਟ ਕਰ ਦਿੱਤਾ। ਇੱਕ ਹੋਰ ਸਥਾਨ ਹੈ ਨੀਚੀ ਬਾਗ ਬੌਲੀ ਸਾਹਿਬ ਦਾ ਇਤਿਹਾਸ, ਯਹਾਂ 7 ਮਹੀਨਾ 13 ਦਿਨ ਰਹਿ ਕਰ ਤਪੱਸਿਆ ਕੀ। ਤੇ ਹੋਰ ਬੇਅੰਤ ਗੁਰਦੁਆਰਾ ਸਾਹਿਬ ਨੇ ਬੇਅੰਤ ਜਿਹੜੀਆਂ ਆਪਣੇ ਲਿਖਤਾਂ ਮਿਲ ਜਾਣਗੀਆਂ, ਪਰ ਜੋ ਹੁਣ ਮੈਂ ਅੱਗੇ ਗੱਲ ਚੰਡੀਗੜ੍ਹ ਵਾਲੇ ਅਮਰੀਕ ਸਿੰਘ ਨੇ ਇੱਕ ਅਨੇਕ ਰਾਈਟਰਸ ਨੂੰ ਕੋਟ ਕਰਕੇ ਕੀਤੀ ਸੀ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿੰਨਾ। ਚੰਡੀਗੜ੍ਹ ਵਾਲੇ ਅਮਰੀਕ ਸਿੰਘ ਹੁਣਾਂ ਨੇ ਇਹ ਗੱਲ ਕਹੀ ਕਿ ਕਾਹਨ ਸਿੰਘ ਨਾਭਾ ਲਿਖ ਰਹੇ ਨੇ ਵੀ ਗੁਰਤਾ ਗੱਦੀ ਦਾ। ਫਿਰ ਗੱਲ ਉੱਥੇ ਆਉਂਦੀ ਕਿ ਭਾਈ ਗੱਲ ਤਾਂ ਇੱਥੇ BHORA ਸਾਹਿਬ ਦੀ ਚੱਲਦੀ ਸੀ। ਕਾਹਨ ਸਿੰਘ ਨਾਭਾ ਦੇ 926 ਨੰਬਰ ਜਿਹੜਾ ਮਹਾਨ ਕੋਸ਼ ਹੈ, ਉਹਦੇ ਵਿੱਚ BHORA ਸਾਹਿਬ ਤੇ ਲਿਖਿਆ ਕਿ ਬਾਬੇ ਬਕਾਲੇ ਨਗਰ ਵਿੱਚ ਉਹ ਗੁਫਾ ਜਿਸ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠ ਕੇ ਨਾਮ ਸਿਮਰਨ ਕਰਦੇ ਸੀ। ਹੁਣ ਇਹ ਵੀ ਕਹਿ ਦਿਓ ਵੀ ਇਹ ਵੀ RSS ਨੇ ਲਿਖਿਆ ਕਾਹਨ ਸਿੰਘ ਨਾਭੇ ਦਾ। ਤੇ ਉਸ ਤੋਂ ਬਾਅਦ ਚ ਇਹਨਾਂ ਨੇ ਪਿਆਰਾ ਸਿੰਘ ਪਦਮ ਦੀ ਇੱਕ ਬੁੱਕ ਦਾ ਜ਼ਿਕਰ ਕੀਤਾ ਸੀ ਚੰਡੀਗੜ੍ਹ ਵਾਲੇ ਅਮਰੀਕ ਸਿੰਘ ਹੁਣਾਂ ਨੇ। ਹੁਣ ਸ਼ਾਇਦ ਇਹਨਾਂ ਨੇ ਕਿਤਾਬ ਆਪ ਪੜ੍ਹੀ ਨਹੀਂ ਕਿ ਸੁਣੀ ਸੁਣਾਈ ਗੱਲ ਸੀਗੀ, ਜਾਂ ਸ਼ਾਇਦ ਸਿਰਫ ਛੋਟੀ ਜਿਹੀ ਵੀਡੀਓ ਬਣਾਉਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਵਿੱਚੋਂ ਵਿੱਚੋਂ ਦੋ ਦੋ ਅੱਖਰ ਪੜ੍ਹ ਲਿਆ ਤੇ ਲੋਕਾਂ ਨੂੰ ਮੂਰਖ ਬਣਾਤਾ। ਇਹ ਕਿਤਾਬ ਦਾ ਨਾਮ ਹੈ ਸਾਡੇ ਗੁਰਦੇਵ ਪਿਆਰਾ ਸਿੰਘ ਪਦਮ ਦੀ ਤੇ ਪੇਜ ਨੰਬਰ ਹੈ 103। ਜੋ ਕੱਲ੍ਹ ਇਤਿਹਾਸ ਇਹ ਪੜ੍ਹ ਕੇ ਸੁਣਾ ਕੇ ਗਿਆ ਸੀ, ਉਹਦੇ ਵਿੱਚੋਂ ਆਪ ਜੀ ਨੂੰ ਪਤਾ ਹੀ ਹੈ ਕਿ ਇਹਨਾਂ ਨੇ ਕਿਹਾ ਸੀ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭੇਜਿਆ ਵੀ ਧੀਰ ਮੱਲੀਆਂ ਨੇ ਪ੍ਰਚਾਰ ਗਲਤ ਕਰ ਰਹੇ, ਤੁਸੀਂ ਕੀਰਤਪੁਰ ਸਾਹਿਬ ਜਾ ਕੇ ਪ੍ਰਚਾਰ ਕਰੋ ਸਹੀ। ਜਦ ਕਿ ਇਸ ਬੁੱਕ 'ਚ ਲਿਖਿਆ 103 ਨੰਬਰ ਪੇਜ 'ਤੇ ਕਿ ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਕੀਰਤਪੁਰ ਵੱਲ ਰਵਾਨਾ ਹੋਏ, ਉਸ ਸਮੇਂ ਤੇਗ ਬਹਾਦਰ ਨੇ ਕੁਝ ਸਮੇਂ ਲਈ ਨਾਨਕੇ ਘਰ ਨਿਵਾਸ ਕਰ ਲਿਆ। ਆਪ ਦੀ ਉਪਰਾਮ ਬਿਰਤੀ ਨੇ ਇਕਾਂਤ ਵਿੱਚ ਬੈਠ ਕੇ ਪ੍ਰਭੂ ਦੀ ਯਾਦ ਵਿੱਚ ਵੇਲਾ ਗੁਜ਼ਾਰਨਾ ਚੰਗਾ ਸਮਝਿਆ। ਹੁਣ ਇਹ ਦੱਸਣ ਵੀ ਦੱਸੋ ਵੀ ਇਹ ਜਿਹੜੀਆਂ ਬੁੱਕਸ ਨੇ ਇਹ ਆਪ ਹੀ ਇਹਨਾਂ ਨੇ ਕੋਟ ਕੀਤੀਆਂ ਆ ਕਿ ਇਹ ਪੜ੍ਹੀਆਂ ਵੀ ਹੈਗੀਆਂ ਕਿ ਨਹੀਂ ਇਹਨਾਂ ਨੇ, ਇਹਦੇ ਬਾਰੇ ਜ਼ਰੂਰ ਸੰਗਤ ਨੂੰ ਜਾਣਕਾਰੀ ਦੇਵੋ। ਜਿਹੜੀਆਂ ਨੈਕਸਟ ਬੁੱਕਸ ਨੇ ਮੈਂ ਉਹਨਾਂ ਦੇ ਵਿੱਚੋਂ, ਉਹਨਾਂ ਦੇ ਰਾਈਟਰਸ ਦੇ ਵਿੱਚੋਂ ਜਾਣਕਾਰੀ ਹੋਰ ਆਪ ਜੀ ਨੂੰ ਦੇਣਾ ਚਾਹੁੰਦਾ। ਇਹਦੀਆਂ ਦੱਸੀਆਂ ਕਿਤਾਬਾਂ ਦਾ ਜ਼ਿਕਰ ਕਰਕੇ ਆਪ ਜੀ ਨੂੰ ਜਾਣਕਾਰੀ ਦੇਵਾਂਗਾ। ਇਸ ਤੋਂ ਬਾਅਦ 'ਚ ਇੱਕ ਇਹਨੇ ਕਿਤਾਬ ਦਾ ਜ਼ਿਕਰ ਕੀਤਾ ਸੀ ਗੁਰ ਇਤਿਹਾਸ, ਪ੍ਰੋਫੈਸਰ ਸਾਹਿਬ ਸਿੰਘ ਦੀ। ਉਹ ਕਿਤਾਬ ਦੇ ਵਿੱਚ ਪੇਜ ਨੰਬਰ 303 ਤੇ 304 ਤੇ ਤੁਸੀਂ ਨਿਗਾਹ ਮਾਰ ਲਵੋ। ਮੈਂ ਟਰਾਈ ਕਰੂੰਗਾ ਜੇ ਮੈਂ ਨਾਲ ਇਹਦੇ ਫੋਟੋਆਂ ਵੀ ਅਟੈਚ ਕਰ ਦੇਵਾਂ ਆਡੀਓ ਵੀਡੀਓ ਦੇ ਵਿੱਚ। ਹੁਣ 304 ਨੰਬਰ ਪੇਜ ਦੇ ਉੱਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਲਿਖ ਰਹੇ ਨੇ ਕਿ ਜਦੋਂ ਸੰਨ 1634 ਵਿੱਚ ਪੈਂਦੇ ਖਾਂ ਗੁਰੂ ਵੱਲੋਂ ਬੇਮੁਖ ਹੋ ਕੇ ਲਾਹੌਰ ਦੇ ਸੂਬੇਦਾਰ ਨੂੰ ਪ੍ਰੇਰ ਕੇ ਉਸ ਪਾਸੋਂ ਕਾਲੇ ਖਾਂ ਦੀ ਕਮਾਨ ਹੇਠ ਕੁਝ ਸ਼ਾਹੀ ਫੌਜ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਰੁੱਧ ਕਰਤਾਰਪੁਰ ਚੜ੍ਹ ਆਇਆ, ਤਦੋਂ ਗੁਰੂ ਤੇਗ ਬਹਾਦਰ ਜੀ ਵੀ ਉੱਥੇ ਹੀ ਸਨ। ਕਰਤਾਰਪੁਰ ਦੇ ਜੰਗ ਪਿੱਛੋਂ ਗੁਰੂ ਹਰਗੋਬਿੰਦ ਸਾਹਿਬ ਕੀਰਤਪੁਰ ਚਲੇ ਗਏ ਸਨ ਅਤੇ ਗੁਰੂ ਤੇਗ ਬਹਾਦਰ ਜੀ ਨੂੰ ਉਹਨਾਂ ਦੀ ਮਾਤਾ ਸਮੇਤ ਉਹਨਾਂ ਦੇ ਪਿੰਡ ਬਕਾਲੇ ਭੇਜ ਦਿੱਤਾ। ਬਕਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਨਾਨਕਾ ਪਿੰਡ ਸੀ। ਹੁਣ ਇਹ ਬੰਦਾ ਕਹਿ ਰਿਹਾ ਸੀ ਵੀ ਉੱਥੇ ਤਾਂ ਗਏ ਮਹਾਰਾਜ ਬਹੁਤ ਹੈ ਜੀ, ਉਹ ਤਾਂ 44 'ਚ ਗਏ, 1644 ਵਿੱਚ। ਤੇ ਇੱਥੇ ਪ੍ਰੋਫੈਸਰ ਸਾਹਿਬ ਸਿੰਘ ਨੇ ਹੁਣ ਜਿਹਨਾਂ ਨੂੰ ਇਹ ਕੋਟ ਕਰਕੇ ਗਿਆ ਬੰਦਾ, ਉਹ ਆਪ ਕਹਿ ਰਹੇ ਨੇ ਕਿ 1634 ਵਿੱਚ ਉੱਥੇ ਗਏ ਨੇ। ਹੁਣ ਜਾਂ ਤਾਂ ਕਹਿ ਦੇਵੇ ਵੀ ਇਹ ਕਿਤਾਬਾਂ ਗਲਤ ਆ ਤੇ ਜਾਂ ਇਹ RSS ਦੇ ਏਜੰਟਾਂ ਨੇ ਛਾਪੀਆਂ ਆ, ਠੀਕ ਆ ਜੀ, ਕਿਉਂਕਿ ਕੱਲ੍ਹ ਆਪਣੇ ਆਪ ਹੀ ਇਹ ਬੰਦਾ ਇਹਨਾਂ ਕਿਤਾਬਾਂ ਦਾ ਜ਼ਿਕਰ ਕਰਕੇ ਗਿਆ ਸੀ। ਅੱਛਾ ਜੀ, ਹੋਰ ਕਿਤਾਬ ਦਾ ਜ਼ਿਕਰ ਕੀਤਾ ਸੀ ਇਹਨਾਂ ਨੇ ਇਤੀ ਜਿਨਕਰੀ, ਪ੍ਰਿੰਸੀਪਲ ਸਤਵੀਰ ਸਿੰਘ ਜੀ ਦੀ ਕਿਤਾਬ। ਸ਼ਾਇਦ ਇਸ ਪ੍ਰਚਾਰਕ ਸਾਹਿਬ ਨੇ, ਮੈਂ ਅੱਖਰ ਦਾ ਵਰਤਣਾ ਚਾਹਾਂਗਾ, ਅਖੌਤੀ ਪ੍ਰਚਾਰਕ ਸਾਹਿਬ, ਜਿਹੜੇ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਇਤਨੀਆਂ ਕਿਤਾਬਾਂ ਦਾ ਜ਼ਿਕਰ ਕਰ ਗਏ, ਕਾਹਦੇ ਵਾਸਤੇ? ਸਿਰਫ ਪਰਦਾ ਪਾਉਣ ਵਾਸਤੇ। ਇਸ ਕਿਤਾਬ ਦੇ ਮੁੱਖ ਬੰਦ ਦੇ ਵਿੱਚ ਹੀ ਆਪਣੇ ਲਿਖਿਆ ਹੈ ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਬਾਰੇ ਸੂਰਜ ਪ੍ਰਕਾਸ਼ ਦੇ ਲਿਖਾਰੀ ਨੇ 125 ਸਾਲ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਸੀ ਕਿ ਕਈ ਜਰ ਖਰੀਦ, ਕਈ ਮਚਲੇ ਅਤੇ ਕਈ ਅਣਜਾਣ ਲਿਖਾਰੀ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਵਿਗਾੜਨ ਦਾ ਯਤਨ ਕਰਨਗੇ। ਹੁਣ ਜਿਸ ਤਰ੍ਹਾਂ ਮਹਾਰਾਜ ਦੀ ਸ਼ਹਾਦਤ ਨੂੰ ਵਿਗਾੜਨ ਦਾ ਯਤਨ ਕੀਤਾ ਲਿਖਾਰੀਆਂ ਨੇ, ਉਸੇ ਤਰ੍ਹਾਂ ਇਸ ਬੰਦੇ ਨੇ ਗੁਰੂ ਮਹਾਰਾਜ ਦੇ ਭੋਰਿਆਂ ਦੇ ਉੱਤੇ ਵੀ ਸ਼ੰਕਾ ਪਾਉਣ ਦਾ ਯਤਨ ਕੀਤਾ। ਇਹ ਵੀ ਉਹਨਾਂ ਚਲਾਕ ਲੂੰਬੜਾਂ ਦੇ ਵਿੱਚੋਂ ਹੀ ਆ ਜਿਹੜੇ ਸੰਗਤ ਨੂੰ ਗੁੰਮਰਾਹ ਕਰਦੇ ਨੇ। ਇਸੇ ਮੁੱਖ ਬੰਦ ਦੇ ਵਿੱਚ ਅੱਗੇ ਚੱਲ ਕੇ ਲਿਖਦੇ ਨੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਕਿ ਗੁਰੂ ਜੀਵਨੀਆਂ ਲਿਖਦਿਆਂ ਮੈਂ ਇਸ ਨਤੀਜੇ ਤੇ ਪੁੱਜਾ ਹਾਂ ਕਿ ਇਤਿਹਾਸਕ ਦਿਆਨਤਦਾਰੀ ਇਸੇ ਵਿੱਚ ਹੈ ਕਿ ਕਾਹਲੀ ਨਾਲ ਨਿਰਣੇ ਨਾ ਲਏ ਜਾਣ। ਕੁਝ ਰਿਵਾਇਤਾਂ ਐਸੀਆਂ ਹਨ ਜੋ ਇੱਕ ਅੱਧ ਕਾਗਜ਼ ਦੇ ਟੁਕੜੇ ਤੇ ਮਿਲ ਜਾਣ ਨਾਲ ਭੰਨਣ ਦਾ ਯਤਨ ਨਹੀਂ ਕਰਨਾ ਚਾਹੀਦਾ, ਜੋ ਕਿ ਇਹ ਦਗਾਬਾਜ਼ ਕਰ ਰਹੇ ਨੇ। ਔਰ ਇਸੇ ਕਿਤਾਬ ਦੇ ਵਿੱਚ ਇਹ ਬੰਦਾ ਖੁਦ ਕੋਟ ਕਰਕੇ ਗਿਆ ਸੀ ਇਸ ਕਿਤਾਬ ਨੂੰ ਕੱਲ੍ਹ। ਇਸੇ ਕਿਤਾਬ ਦੇ ਵਿੱਚ 207 ਪੇਜ ਦੇ ਉੱਤੇ ਪ੍ਰੋਫੈਸਰ ਸਾਹਿਬ ਲਿਖ ਰਹੇ ਆ ਕਿ ਬਾਬਾ ਬਕਾਲਾ ਵਿੱਚ ਕੀਤੀ ਬਹੁ ਪ੍ਰਕਾਰ ਦੀ ਭਗਤੀ ਨੂੰ ਸੀਸ ਦੇ ਕੇ ਪ੍ਰਵਾਨ ਚਾੜ੍ਹਿਆ। ਹੁਣ ਇਹ ਦੱਸਣ ਕਿਹੜਾ ਪ੍ਰਚਾਰ ਦੀ ਗੱਲ ਹੈ ਇੱਥੇ ਹੁਣ, ਵੀ ਹੁਣ ਬਾਬੇ ਬਕਾਲੇ ਜਿਹੜੀ ਭਗਤੀ ਕੀਤੀ ਉਹਨੂੰ ਪ੍ਰਵਾਨ ਕਿਵੇਂ ਚਾੜ੍ਹਿਆ ਮਹਾਰਾਜ ਨੇ? ਸੀਸ ਦੇ ਕੇ ਆਪਣਾ। ਤੇ ਉਸ ਤੋਂ ਬਾਅਦ 'ਚ ਇੱਕ ਹੋਰ ਕਿਤਾਬ ਹੈ ਸਿੱਖ ਇਤਿਹਾਸ, ਜੋ ਕਿ ਕਰਤਾਰ ਸਿੰਘ MA ਹੁਣਾਂ ਨੇ ਲਿਖੀ ਹੈ। ਤੇ ਇਸ ਕਿਤਾਬ ਦੇ ਵੀ 303 ਤੇ 304 ਪੇਜ ਦੇ ਉੱਤੇ ਦੱਸਿਆ ਕਿ ਮਹਾਰਾਜ ਨੇ ਭੋਰੇ ਵਿੱਚ ਤਪ ਕੀਤਾ ਸੀ। ਮੈਂ ਯਤਨ ਕਰੂੰਗਾ ਇਹਦੇ ਨਾਲ ਸਕਰੀਨਸ਼ਾਟ ਲਾਉਣ ਦੇ। ਤੇ ਇਸ ਤੋਂ ਇਲਾਵਾ ਸੋਹਣ ਸਿੰਘ ਸੀਤਲ ਦੀ ਕਿਤਾਬ ਹੈ ਲਾਸਾਨੀ ਸ਼ਹੀਦ ਗੁਰੂ ਤੇਗ ਬਹਾਦਰ ਜੀ ਮਹਾਰਾਜ। ਤੇ ਇੱਥੇ ਇਹ ਕਹਿ ਰਹੇ ਨੇ ਕਿ 26 ਸਾਲ ਮਹਾਰਾਜ ਨੇ ਭਗਤੀ ਕੀਤੀ, 30 ਸਾਲ ਭਗਤੀ ਕੀਤੀ ਹੈ। ਇਹਨਾਂ ਦੀ ਕਿਤਾਬ ਦੇ 26 ਨੰਬਰ ਪੇਜ ਦੇ ਉੱਤੇ ਲਿਖਿਆ ਇਹਨਾਂ ਨੇ। ਇਸ ਤੋਂ ਇਲਾਵਾ ਡਾਕਟਰ ਜੋਗਿੰਦਰ ਸਿੰਘ ਜੀ ਨੇ, ਉਹਨਾਂ ਨੇ ਵੀ 13 ਨੰਬਰ ਆਪਣੀ ਬੁੱਕ ਦੇ ਪੇਜ ਦੇ ਉੱਤੇ ਲਿਖਿਆ ਆ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ 20 ਸਾਲ ਸਿਮਰਨ ਕਰਦੇ ਰਹੇ। ਠੀਕ ਆ ਜੀ। ਹੁਣ ਇਸ ਗੱਲ ਤੋਂ ਇਹ ਮੁਨਕਰ ਆ ਵੀ ਇਹ ਮਹਾਰਾਜ ਨੇ ਉੱਥੇ ਭਗਤੀ ਨਹੀਂ ਕੀਤੀ, ਪ੍ਰਚਾਰ ਹੀ ਕੀਤਾ। ਤੇ ਫਿਰ ਇਹਨੇ ਜ਼ਿਕਰ ਕੀਤਾ ਸੀਗਾ ਮੈਕਾਲਿਫ ਦਾ ਜੋ ਇਤਿਹਾਸ ਲਿਖਿਆ ਹੈ, ਸਿੱਖ ਇਤਿਹਾਸ ਮੈਕਾਲਿਫ, ਵੋਲੀਅਮ 3 ਪੇਜ ਨੰਬਰ 292 ਤੇ 93।
ਇਹ ਮੈਂ ਅਖੌਤੀ ਪ੍ਰਚਾਰਕ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਜੀ, ਆਪ ਵੀ ਪੜ੍ਹ ਲਿਓ ਜਰਾ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਸੀਂ ਮੇਰੇ ਖਿਆਲ CD ਵੀ ਰਿਕਾਰਡ ਕੀਤੀ ਆ, ਪੜ੍ਹਿਆ ਪਤਾ ਨਹੀਂ ਕੀ ਸੀਗਾ ਉਹਦੇ ਵਿੱਚ। ਹੁਣ ਇਸ 292 ਪੇਜ ਦੇ ਉੱਤੇ ਆਲਮੋਸਟ ਅਖੀਰ ਦੇ ਉੱਤੇ ਮਕਾਲਿਫ ਲਿਖਦਾ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਲੱਭਣ ਵਾਸਤੇ ਮੱਖਣ ਸ਼ਾਹ ਲੁਬਾਣਾ ਗਏ ਨੇ ਤੇ ਉਹ ਸਮਾਧੀ ਵਿੱਚ ਮਗਨ ਤਪ ਕਰ ਰਹੇ ਹਨ ਅਤੇ ਸਭ ਇੰਦਰੀਆਂ ਤੇ ਪੂਰਨ ਵਸੀਕਾਰ ਕੀਤਾ ਹੋਇਆ ਹੈ ਬਾਬਾ ਮੱਖਣ ਸ਼ਾਹ ਲੁਬਾਣਾ। ਹੁਣ ਇਹ ਲੋਕ ਐਡੇ ਐਡੇ ਤਗੜੇ ਗੁਰਮੁਖ ਪਿਆਰਿਆਂ ਦਾ ਇਤਿਹਾਸ ਰੱਦ ਕਰਕੇ ਉਹਨਾਂ ਨੂੰ ਜ਼ੀਰੋ ਕਰਨਾ ਚਾਹ ਰਹੇ ਨੇ, ਭੰਬਲ ਭੂਸਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹ ਰਹੇ ਨੇ। ਜਿਵੇਂ ਦਲਗੀਰ ਨੇ ਕਿਹਾ ਸੀ ਕਿ ਬਾਬਾ ਮੋਤੀ ਮਹਿਰਾ ਹੋਇਆ ਹੀ ਕੋਈ ਨਹੀਂ, ਵੀ ਇਹ ਤਾਂ ਐਵੇਂ ਹੀ ਕਿਰਦਾਰ ਖੜ੍ਹਾ ਕਰ ਦਿੱਤਾ। ਹੁਣ ਇਸ ਤੋਂ ਇਲਾਵਾ ਸਤਿਕਾਰਯੋਗ ਡਾਕਟਰ ਅਨੁਰਾਗ ਸਿੰਘ ਜੀ ਦੇ ਪਿਤਾ ਜੀ ਡਾਕਟਰ ਤਰਲੋਚਨ ਸਿੰਘ ਜੀ, ਉਹਨਾਂ ਨੇ ਬੁੱਕ ਲਿਖੀ ਆ ਗੁਰੂ ਤੇਗ ਬਹਾਦਰ ਜੀ ਦਾ ਸੰਖੇਪ ਜੀਵਨ। ਉਹ ਕਿਤਾਬ ਅਵੇਲੇਬਲ ਨਹੀਂ, ਮੈਂ ਫੇਸਬੁੱਕ ਤੋਂ ਉਹਨਾਂ ਦਾ ਉਹ ਤੋਂ ਲੱਭੀ ਸੀਗੀ। ਪੇਜ ਨੰਬਰ 6 ਇਸ ਕਿਤਾਬ ਦਾ, ਉਹਦੇ ਵਿੱਚ ਉਹਨਾਂ ਨੇ 20 ਸਾਲ ਦਾ ਜ਼ਿਕਰ ਕੀਤਾ ਹੈ ਵੀ 20 ਸਾਲ ਕੀਤੀ ਹੈ। ਇੱਥੇ ਸਾਲਾਂ ਦੀ ਗੱਲ ਨਹੀਂ, ਇੱਥੇ ਸਮੇਂ ਦੀ ਗੱਲ ਨਹੀਂ, ਇੱਥੇ ਗੱਲ ਹੈ ਜੋ ਮੇਨ ਭਗਤੀ ਦਾ ਸਿਧਾਂਤ ਹੈ ਉਹ 'ਤੇ ਸੱਟ ਮਾਰ ਰਹੇ ਨੇ ਇਹ ਲੋਕ। ਤੇ ਇੱਕ ਮੈਂ ਹੋਰ ਕਿਤਾਬ ਦਾ ਜ਼ਿਕਰ ਕਰੂੰਗਾ। ਇਹ ਕਿਤਾਬ ਦਾ ਨਾਂ ਸੁਣ ਕੇ ਸ਼ਾਇਦ ਇਹਨੂੰ ਵੀ ਆਪਣੇ ਆਪ 'ਤੇ ਸ਼ਰਮ ਆਉਣ ਲੱਗ ਪਊਗੀ ਅਮਰੀਕ ਸਿੰਘ ਨੂੰ। ਇਹ ਕਿਤਾਬ ਹੈ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੇ ਲਿਖੀ। ਕਿਤਾਬ ਦਾ ਨਾਮ ਹੈ ਗੁਰੂ ਗ੍ਰੰਥ ਸਾਹਿਬ ਦਰਸ਼ਨ। ਜੇ ਇਹ, ਚਲੋ ਮੈਂ ਹੁਣ ਅੱਖਰ ਵਾਲੇ ਕਹਿਣਾ ਨਹੀਂ ਚਾਹੁੰਦਾ, ਇਸ ਬੁੱਕ ਦੇ 96 ਨੰਬਰ ਪੇਜ ਦੇ ਉੱਤੇ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ। ਤੇ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਇਹਨੇ 20 ਸਾਲ ਦਾ ਸਮਾਂ ਕੀਤਾ, ਜ਼ਿਕਰ ਕੀਤਾ। ਔਰ ਜ਼ਿਕਰ ਕਾਹਦਾ ਕਰਕੇ ਗਿਆ ਕਿ ਜੀ ਸਾਰੇ ਇਤਿਹਾਸਕਾਰ ਮੰਨਦੇ ਨੇ ਕਿ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਜਿਹੜੀ ਆ ਉਹ 1644 ਵਿੱਚ ਮਿਲੀ। ਭਾਈ ਗੱਲ ਤਾਂ ਇੱਥੇ BHORA ਸਾਹਿਬ ਦੀ ਚੱਲਦੀ ਸੀ ਤੇ ਤੂੰ ਕਿਹੜੇ ਪਾਸਿਓਂ ਇਹ ਗੱਲ ਲਾ ਕੇ ਚੱਲ ਗਿਆ ਦੁਗਲੀ ਗੱਲ ਕਰਕੇ। ਜਿਸ ਗੁਰੂ ਨੇ ਇਤਨਾ ਕੁਛ ਬਖਸ਼ਿਆ ਉਸ ਗੁਰੂ ਦੇ ਦਰ ਦੇ ਲਈ ਤਾਂ ਟਰੂ ਹੋ ਜਾਓ, ਹੋਰ ਕਿਸੇ ਲਈ ਨਹੀਂ ਹੋਣਾ ਤਾਂ ਆਪਣੇ ਪਰਿਵਾਰ ਦਾ ਭਲਾ ਹੀ ਕਰ ਲਵੋ। ਸੋ ਸਾਰੀ ਸੰਗਤ ਨੂੰ ਇਹ ਬੇਨਤੀ ਹੈ ਕਿ ਜਿਹੜੇ ਇਹ ਦਗਾਬਾਜ਼ ਲੋਕ ਨੇ ਇਹ ਤੁਹਾਨੂੰ ਇਤਿਹਾਸ ਤੋਂ ਤੋੜ ਕੇ ਤੁਹਾਡੇ ਵਿੱਚ ਕਨਫਿਊਜ਼ਨ ਕ੍ਰੀਏਟ ਕਰਕੇ ਔਰ ਤੁਹਾਨੂੰ ਲੱਗੂਗਾ ਕਿ ਤੁਸੀਂ ਇਹ ਬੰਦੇ ਸਹੀ ਗੱਲ ਕਰ ਰਹੇ ਨੇ, ਕਿਉਂਕਿ ਇਹਨਾਂ ਨੇ ਕਹਿਣਾ ਜੀ ਦੇਖੋ ਜੀ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਸਵੱਟੀ ਦੀ ਗੱਲ ਕਰਦੇ ਹਾਂ, ਅਸੀਂ ਤਾਂ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਗੱਲ ਕਰਦੇ ਹਾਂ, ਅਸੀਂ ਕਿਸੇ ਇਤਿਹਾਸ ਨੂੰ ਨਹੀਂ ਮੰਨਦੇ। ਉਹਦੇ ਕਰਕੇ ਜਿਹੜਾ ਆਮ ਬੰਦਾ ਹੈ ਸੋਚਦਾ ਕਿ ਨਹੀਂ ਜੀ ਇਹ ਸਹੀ ਬੰਦੇ ਨੇ, ਜਿਹੜਾ ਦੂਜਾ ਲਾਣਾ ਸ਼ਾਇਦ ਇਹੀ ਬਾਬਿਆਂ ਸਾਧਾਂ ਲਾਣਾ, ਜਿਹੜਾ ਵਾਲਾ ਸਾਧਾਂ ਵਾਲਾ ਲਾਣਾ ਜਿਹੜਾ ਉਹੀ ਕੂੜ ਪ੍ਰਚਾਰ ਕਰ ਰਿਹਾ ਝੂਠੀਆਂ ਸਟੋਰੀਆਂ ਸੁਣਾ ਸੁਣਾ ਕੇ।
ਪਰ ਸੰਗਤ ਨੂੰ ਬੇਨਤੀ ਹੈ ਇਹਨਾਂ ਤੋਂ ਬਚੋ, ਕਿਉਂਕਿ ਇਹਨਾਂ ਨੇ ਕਨਫਿਊਜ਼ਨ ਇਤਨਾ ਕ੍ਰੀਏਟ ਕਰ ਦੇਣਾ ਕਿ ਅੱਕ ਕੇ ਬੰਦੇ ਕਹਿਣ ਯਾਰ ਦਫਾ ਕਰੋ, ਅਸੀਂ ਇੱਦਾਂ ਹੀ ਠੀਕ ਆ, ਅਸੀਂ ਨਾਸਤਿਕ ਹੀ ਠੀਕ ਆ, ਅਸੀਂ ਧਰਮ ਦੇ ਰਸਤੇ 'ਤੇ ਚੱਲਣਾ ਹੀ ਨਹੀਂ। ਹੋਰ ਇਹਨਾਂ ਦਾ ਕੋਈ ਮੰਤਵ ਨਹੀਂ ਹੈਗਾ। ਨਿੱਤ ਨਵੇਂ ਦਿਨ ਇਹ ਬਖੇੜਾ ਖੜ੍ਹਾ ਕਰਕੇ ਬਹਿ ਜਾਂਦਾ ਕੋਈ। ਪਤਾ ਨਹੀਂ ਇਸ ਬੰਦੇ ਨੂੰ, ਮੈਂ ਬਾਬੇ ਰਣਜੀਤ ਸਿੰਘ ਦੀ ਗੱਲ ਕਰਦਾ, ਪਤਾ ਨਹੀਂ ਇਹਨੂੰ ਤਾਂ ਸਵਾਦ ਆਉਂਦਾ ਖਣੀ ਸੁਰਖੀਆਂ 'ਚ ਰਹਿਣ ਦਾ, ਪਤਾ ਨਹੀਂ ਕਿੰਨੇ ਕੁ ਪੈਸੇ ਲੈ ਕੇ ਜ਼ਮੀਰ ਵੇਚਿਆ ਆ। ਆਪ ਹੀ ਇਹ ਬੰਦਾ ਕਹਿੰਦਾ ਮੈਂ 16-17 ਸਾਲ ਪਹਿਲਾਂ ਜੋ ਕੀਤਾ ਪ੍ਰਚਾਰ ਤਾਂ ਮੈਂ ਸੱਚ ਦਾ ਹੁਣ ਕਰਨ ਲੱਗਾ, ਪਹਿਲਾਂ ਤਾਂ ਮੈਂ ਗਲਤ ਕਰਦਾ ਸੀ। ਸੋ ਸੰਗਤ ਆਪ ਸਿਆਣੀ ਹੈ, ਆਪਣਾ ਇਤਿਹਾਸ ਨਾ ਆਪਾਂ ਰੋਲੀਏ। ਆਪਣੀਆਂ ਜਿਤਨੇ ਗੁਰੂ ਸਥਾਨ ਨੇ ਸਾਰੇ ਆਪਣੇ ਨੇ, ਖਾਲਸਾ ਪੰਥ ਦੇ ਹੀ ਨੇ, ਅਤੇ ਆਪਾਂ ਹੀ ਇਹਨਾਂ ਨੂੰ ਸਾਂਭਣਾ ਹੈ। ਇਹਦੇ ਵਾਸਤੇ ਕੋਈ ਅਗੰਮੀ ਫੌਜਾਂ ਅਰਸ਼ਾਂ ਤੋਂ ਨਹੀਂ ਆਉਣੀਆਂ ਜਿਨ੍ਹਾਂ ਨੇ ਆਣ ਕੇ ਇਹਨਾਂ ਦਸਮ ਦੀ ਬਾਣੀ ਦੇ ਨਿੰਦਕਾਂ ਨੂੰ ਜਾਂ ਹੋਰ ਇਤਿਹਾਸ ਦੇ ਨਿੰਦਕਾਂ ਨੂੰ ਨੱਥ ਪਾਉਣੀ ਹੈ। ਆਪਾਂ ਨੂੰ ਹੀ ਇਹ ਕੰਮ ਕਰਨੇ ਪੈਣੇ ਨੇ। ਸੋ ਗੁਰੂ ਮਹਾਰਾਜ ਦੇ ਦਰ ਦੇ ਆਪਣੇ ਸੇਵਕ ਹੋਣ ਦੇ ਨਾਤੇ ਆਪਣਾ ਸਾਰੇ ਸੰਗਤ ਦਾ, ਸਾਰੇ ਪ੍ਰਚਾਰਕਾਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਪੰਥ ਦੋਖੀਆਂ ਨੂੰ ਮੌਕੇ 'ਤੇ ਹੀ ਜਵਾਬ ਦੇ ਕੇ ਤਾਂ ਇਹਨਾਂ ਦਾ ਮੂੰਹ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।